ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਅੱਜ ਇੱਕ ਛੋਟੀ ਜਿਹੀ ਕਹਾਣੀ ਸ਼ੇਅਰ ਕਰਦੇ ਹਾਂ, ਪਰ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦੀ ਹੈ। ਜੇ ਕਿਤੇ ਘਾਟ ਹੁੰਦੀ ਹੈ ਤਾਂ ਉਹ ਦੱਸਿਆ ਕਰੋ, ਜੇ ਵਧੀਆ ਲੱਗਦੀ ਆ ਤਾਂ ਤਾਂ ਵੀ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਆਪਣੇ ਪੇਜ ਨਾਲ, ਫੇਸਬੁੱਕ ਦੇ ਪੇਜ ਨਾਲ ਵੀਰ ਜੁੜੇ ਆ, ਸਾਰਿਆਂ ਦਾ ਧੰਨਵਾਦ। ਜਿੰਨੇ YouTube channel ਤੇ ਜੁੜੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਕਹਾਣੀ ਆਪਾਂ ਕਿਸੇ ਕਿਤਾਬ 'ਚ ਪੜ੍ਹੀ ਸੀ, ਕਹਿੰਦੇ ਕਿਸੇ ਨੇ ਇੱਕ ਗਧਾ ਤੇ ਇੱਕ ਕੁੱਤਾ ਰੱਖਿਆ ਹੁੰਦਾ। ਉਹ ਗਧਾ ਤੇ ਕੁੱਤਾ ਕਹਿੰਦੇ ਜਦੋਂ ਰੱਖ ਲੈਂਦਾ ਬੰਦਾ, ਤੇ ਉਹ ਰਾਤ ਨੂੰ ਇੱਕ ਦਿਨ ਉਹਦੇ ਘਰੇ ਚੋਰ ਆ ਜਾਂਦੇ ਆ। ਜਦੋਂ ਚੋਰ ਆਉਂਦੇ ਆ ਤੇ ਗਧਾ ਜਿਹੜਾ ਉਹ ਕੁੱਤੇ ਨੂੰ ਕਹਿੰਦਾ ਕਹਿੰਦਾ ਵੀ ਤੂੰ ਭੌਂਕ, ਆਪਣੇ ਮਾਲਕ ਨੂੰ ਪਤਾ ਲੱਗੇ ਵੀ ਚੋਰ ਆ ਗਏ। ਤੇ ਕੁੱਤਾ ਗਧੇ ਨੂੰ ਕਹਿੰਦਾ ਵੀ ਮੈਂ ਤਾਂ ਨਹੀਂ ਭੌਂਕਦਾ ਭਰਾਵਾ, ਇਹ ਬੰਦਾ ਹੋਰ ਹਿਸਾਬ ਦਾ ਤੇ ਆਪਾਂ ਨੂੰ ਕੁੱਟੂਗਾ। ਉਹ ਗਧੇ ਦੇ ਕਹਿਣ ਤੇ ਕੁੱਤਾ ਭੌਂਕਦਾ ਨਹੀਂ ਭਾਈ, ਤੇ ਗਧਾ ਹਿਣਕਣ ਲੱਗ ਜਾਂਦਾ। ਜਦੋਂ ਗਧਾ ਹਿਣਕਦਾ ਤੇ ਜਿਹੜੇ ਚੋਰ ਆ ਉਹ ਭੱਜ ਜਾਂਦੇ ਆ। ਜਦੋਂ ਨੂੰ ਉਹਦਾ ਮਾਲਕ ਉੱਠ ਕੇ ਆਉਂਦਾ, ਉਹ ਚੋਰ ਭੱਜ ਜਾਂਦੇ ਆ। ਦੂਜੇ ਦਿਨ ਫੇਰ ਚੋਰ ਆਉਂਦੇ ਆ, ਗਧਾ ਫੇਰ ਕੁੱਤੇ ਨੂੰ ਕਹਿੰਦਾ ਕਹਿੰਦਾ ਤੂੰ ਭੌਂਕ। ਕੁੱਤਾ ਫੇਰ ਨਹੀਂ ਭੌਂਕਦਾ। ਉਹ ਗਧਾ ਜਿਹੜਾ ਹਿਣਕਣ ਲੱਗ ਜਾਂਦਾ। ਉਹ ਫੇਰ ਜਦੋਂ ਨੂੰ ਮਾਲਕ ਉੱਠ ਕੇ ਆਉਂਦਾ, ਚੋਰ ਫੇਰ ਭੱਜ ਜਾਂਦੇ ਆ। ਉਹ ਆਸੇ-ਪਾਸੇ ਦੇਖ ਕੇ ਕਹਿੰਦਾ ਉਹ ਹਿਣਕਦਾ ਤੇ ਪੈ ਜਾਂਦਾ ਜਾ ਕੇ। ਤੀਜੇ ਦਿਨ ਫੇਰ ਚੋਰ ਆ ਜਾਂਦੇ ਭਾਈ, ਤੇ ਫੇਰ ਕੁੱਤਾ ਜਿਹੜਾ ਆਪਣਾ ਗਧਾ ਉਹ ਹਿਣਕਦਾ, ਚੋਰ ਫੇਰ ਭੱਜ ਜਾਂਦੇ ਆ। ਜਦੋਂ ਚੋਰ ਭੱਜ ਜਾਂਦੇ ਆ, ਮਾਲਕ ਉੱਠ ਕੇ ਆਉਂਦਾ, ਉਹ ਵੇਂਹਦਾ ਕੁਛ ਨਹੀਂ ਤੇ ਉਹ ਗਧੇ ਨੂੰ ਕੁੱਟਦਾ, ਕਹਿੰਦਾ ਵੀ ਊਈਂ ਰੌਲਾ ਪਾ ਕੇ ਮੈਨੂੰ ਉਠਾ ਦਿੰਦਾ, ਨੀਂਦ ਖਰਾਬ ਕਰ ਦਿੰਦਾ ਮੇਰੀ, ਹੁੰਦਾ ਨਹੀਂ ਕੁਛ, ਕਰਦਾ ਨਹੀਂ। ਉਹ ਜਦੋਂ ਗਧੇ ਨੂੰ ਕੁੱਟਦਾ, ਕੁੱਟ ਕੇ ਜਾ ਕੇ ਪੈ ਜਾਂਦਾ ਤੇ ਕੁੱਤਾ ਉਹਨੂੰ ਕਹਿੰਦਾ, ਭਲਿਆ ਮਾਨਸਾ, ਇਹ ਮੇਰਾ ਕੰਮ ਆ, ਮੇਰੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਦਿੱਤੀ ਤੂੰ, ਤੇਰੇ ਤੇ ਕੁੱਟ ਪਈ। ਸੋ ਇਸ ਕਹਾਣੀ ਤੋਂ ਸਿੱਖਿਆ ਆਪਾਂ ਨੂੰ ਇਹੀ ਮਿਲਦੀ ਹੈ ਕਿ ਕਿਸੇ ਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ। ਜਿੰਨਾ ਚਿਰ ਗਾਂਹ ਵਾਲਾ ਪੁੱਛੇ ਨਾ, ਤੁਹਾਡੀ ਰਾਏ ਨਾ ਲਵੇ, ਓਨਾ ਚਿਰ ਕਿਸੇ ਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਨਾ ਦਿਓ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।